ਚੂਰਨਾ ਖਾ ਲੀਆਂ, ਫੱਕੀਆਂ ਖਾ ਲੀਆਂ, ਗੋਲੀਆਂ ਖਾ ਲੀਆਂ, ਕੈਪਸੂਲ ਖਾ ਲਏ, ਪਰ ਸਾਡਾ ਕਬਜ਼ ਜਿਹੜੀ ਨਹੀਂ ਟੁੱਟਦੀ। ਮੇਰੇ ਹੱਥ ਦੇ ਵਿੱਚ ਇਹ ਜੋ ਛੋਟਾ ਜਿਹਾ ਦਸ ਕੁ ਗ੍ਰਾਮ ਦਾ ਤੁਹਾਨੂੰ ਵੱਟਾ ਜਾਂ ਅਸੀਂ ਕਹਿ ਲਈਏ ਕਿ ਪੱਥਰ ਰੂਪੀ ਔਸ਼ਧੀ ਨਜ਼ਰ ਆ ਰਹੀ ਹੈ, ਇਹ ਲਗਭਗ ਪੰਜਾਹ ਤੋਂ ਸੌ ਬੰਦਿਆਂ ਦੀ ਕਬਜ਼ ਖਤਮ ਕਰਨ ਦੀ ਤਾਕਤ ਰੱਖਦੀ ਹੈ।
ਇਹਨੂੰ ਪੀਸ ਕੇ ਐਦਾਂ ਰਗੜਨਾ, ਕਿਉਂਕਿ ਰਗੜਦੇ ਰਗੜਦੇ ਇਹ ਨਾਲੋਂ ਨਾਲ ਨਹੀਂ ਪਾਣੀ ਛੱਡ ਦਿੰਦਾ ਜੇ ਇਹਦੀ ਹਵਾ ਇਹਨੂੰ ਨਮੀ ਵਾਲੀ ਜਗ੍ਹਾ 'ਤੇ ਤੁਸੀਂ ਇਹਨੂੰ ਪੀਸੋਗੇ।
ਇਹ ਕਬਜ਼ ਕੀ ਚੀਜ਼ ਹੈ ਜੀ? ਹਰੇਕ ਬੰਦੇ ਜਿਹਨੂੰ ਜਿਹਦੇ ਪੇਟ ਨੂੰ ਹੱਥ ਲਾ ਲਓ, ਉਹੀ ਕਹਿੰਦਾ ਜੀ ਹੱਥ ਨਾ ਲਾ, ਪੇਟ ਦਰਦ ਕਰਦਾ, ਕਬਜ਼ ਹੋਈ ਹੋਈ ਹੈ।
ਪੇਟ ਦੀ ਖੁਸ਼ਕੀ ਨੂੰ ਕਬਜ਼ ਕਹਿੰਦੇ। ਮਰੀਜ਼ ਵੀ ਸਾਨੂੰ ਆ ਕੇ ਦੱਸਦੇ ਨੇ ਵੀ ਸਾਡਾ ਨਾ ਜਿਹੜਾ ਮਲ ਹੈ ਉਹ ਜਾਂ ਤਾਂ ਦੋ ਦੋ ਤੋਂ ਤਿੰਨ ਦਿਨ ਆਉਂਦਾ ਹੀ ਨਹੀਂ, ਜੇ ਆਉਂਦਾ ਹੈ ਤਾਂ ਇੱਕ ਤਰ੍ਹਾਂ ਦੀਆਂ ਗੋਲੀਆਂ ਬੰਟਿਆਂ ਦੀਆਂ ਤਰ੍ਹਾਂ ਬਣ ਕੇ ਆਉਂਦੀਆਂ ਨੇ, ਇੰਨਾ ਕੁ ਜ਼ਿਆਦਾ ਅੰਦਰ ਸੁੱਕ ਜਾਂਦਾ, ਡਰਾਈ ਹੋ ਜਾਂਦਾ, ਖੁਸ਼ਕ ਹੋ ਜਾਂਦਾ।
ਕਬਜ਼ ਕਰਕੇ ਹਾਰਟ ਅਟੈਕ?
ਕਬਜ਼ ਦੇ ਕਰਕੇ ਜੀ ਹਾਰਟ ਅਟੈਕ ਹੁੰਦੇ ਨੇ। ਤੁਹਾਨੂੰ ਕੀ ਕਹਿੰਦੇ ਨੇ, ayurveda ਨੂੰ ਕਦੇ ਪੜ੍ਹੋ ਜਾਂ ਸਮਝੋ, ਤੁਹਾਡਾ ਜਿੰਨਾ ਅੰਦਰ ਵਾਤ ਦੋਸ਼ ਵਧੂਗਾ ਉਨਾ ਤੁਹਾਡੇ ਹਾਰਟ 'ਤੇ ਪ੍ਰੈਸ਼ਰ ਆਊਗਾ। ਵੀ ਲੈਟਰਿਨ ਜਦੋਂ ਅਸੀਂ ਜਾਂਦੇ ਹਾਂ ਤਾਂ ਬਲੱਡ ਦੀ ਤਤੀਰੀ ਪੈਂਦੀ ਹੈ, ਬਲੱਡ ਦੇ ਤੁਪਕੇ ਗਿਰਦੇ ਆ, ਜਾਂ ਪਹਿਲਾਂ ਪਹਿਲਾਂ ਕੀ ਹੁੰਦਾ ਵੀ ਬਲੱਡ ਮਲ ਦੇ ਨਾਲ ਲੱਗ ਕੇ ਆਉਣਾ ਸ਼ੁਰੂ ਹੋ ਜਾਂਦਾ। ਬਹੁਤ ਸਾਰੇ ਮਰੀਜ਼ਾਂ ਦਾ ਇਹ ਕਹਿਣਾ ਹੁੰਦਾ। ਜਲਾਬਾ ਹੜ ਹਰੜ ਪੀਸ ਕੇ ਸਿਰਫ ਦੋ ਚੁਟਕੀਆਂ ਰਾਤ ਨੂੰ ਗਰਮ ਪਾਣੀ ਨਾਲ ਲੈਣੀਆਂ ਨੇ, ਜਿਨ੍ਹਾਂ ਦਾ ਮੋਟਾਪਾ ਨਹੀਂ ਘਟਦਾ ਜਾਂ ਜਿਨ੍ਹਾਂ ਨੂੰ ਬਵਾਸੀਰ ਨਹੀਂ ਹਟਦੀ ਜਾਂ ਜਿਨ੍ਹਾਂ ਦਾ ਪੇਟ ਨਹੀਂ ਖੁੱਲ੍ਹਦਾ, ਤਾਂ ਬਹੁਤ ਆ। ਤੁਸੀਂ ਦੋ ਚੁਟਕੀਆਂ ਵਾਧੂ ਨੇ ਜੀ, ਜਿਹੜੇ ਤੁਸੀਂ ਚਮਚੇ ਭਰ ਭਰ ਕੇ ਚੂਰਨ ਦੇ ਖਾਂਦੇ ਹੋ ਉਹ ਲੈਣ ਦੀ ਲੋੜ ਨਹੀਂ ਜੀ।
ਬੰਦੇ ਨੂੰ ਹੁੰਦੀ ਕਬਜ਼ ਹੈ ਜੀ, ਦਿਮਾਗ ਖਰਾਬ ਹੋ ਜਾਂਦਾ, ਇਹ ਕੀ ਗੱਲ ਹੈ ਜੀ?
ਪੱਦ ਥੱਲੇ ਨੂੰ ਗੁੱਦਾ ਮਾਰਗ ਰਾਹੀਂ ਬਾਹਰ ਜਿਹੜੇ ਨਿਕਲਣੇ ਆ, ਗੈਸ ਬਾਹਰ ਨਿਕਲਣੀ ਹੈ, ਉਹ ਤੁਹਾਡੇ ਪਰਾਹਾਂ ਨੂੰ ਉੱਪਰ ਨੂੰ ਚੜ੍ਹਨ ਲੱਗ ਜਾਂਦੀ ਹੈ।
ਹੁੰਦੀ ਬੰਦੇ ਨੂੰ ਕਬਜ਼ ਹੈ, ਉਹ ਕਹਿੰਦਾ ਜੀ ਮੈਨੂੰ ਭੁੱਖ ਵੀ ਨਹੀਂ ਲੱਗਦੀ ਸਾਰਾ ਦਿਨ, ਮੈਨੂੰ ਪਿਆਸ ਵੀ ਨਹੀਂ ਲੱਗਦੀ ਸਾਰਾ ਦਿਨ, ਮੇਰੇ ਮੂੰਹ ਦਾ ਟੇਸਟ ਵਿਗੜਿਆ ਪਿਆ, ਨਾ ਮੈਨੂੰ ਮਿੱਠੇ ਦਾ ਪਤਾ ਲੱਗਦਾ, ਨਾ ਮੈਨੂੰ ਲੂਣ ਦਾ ਪਤਾ ਲੱਗਦਾ, ਉਹ ਕੀ ਹੋ ਜਾਂਦਾ ਜੀ?
ਉਹਦੇ ਵਿੱਚ ਕੀ ਗੱਲ ਹੈ ਜੀ, ਹੁਣ ਤੁਸੀਂ ਦੇਖੋ ਆਪਾਂ ਗੱਲ ਕੀਤੀ ਆ ਵੀ ਗੈਸ ਪਾਸ ਨਹੀਂ ਹੁੰਦੀ ਤੁਹਾਡੀ ਗੈਸ ਕਦੀ। ਜਿਹੜੇ ਲੋਕ ਨੜਿਨਵੇਂ ਪਰਸੈਂਟ ਵੈਸਟਰਨ ਟੋਇਲਟ ਜਿਹੜੇ ਯੂਜ਼ ਕਰਦੇ ਆ, ਤੁਸੀਂ ਇਹ ਦੇਖ ਲਓ, ਸਭ ਤੋਂ ਪਹਿਲਾਂ ਉਹਨਾਂ ਦੇ ਗੋਡੇ ਖਰਾਬ, ਦੂਜਾ ਨੰਬਰ ਉਹਨਾਂ ਦਾ ਪੇਟ ਸਾਫ਼ ਹੁੰਦਾ ਹੀ ਨਹੀਂ ਜੀ। ਪਿੱਛੋਂ ਇੱਕ ਪ੍ਰੈਸ਼ਰ ਜਿਹਾ ਛੱਡਦੇ ਨੇ, ਤੂਤਰੀ ਜਿਹੀ ਛੱਡਦੇ ਨੇ, ਉਹ ਸਿੱਧਾ ਸਾਡੇ ਗੁੱਦ ਮਾਰਗ ਦੇ ਵਿੱਚ ਪਾਣੀ ਇੰਨਾ ਪ੍ਰੈਸ਼ਰ ਨਾਲ ਲੱਗਦਾ। ਤੁਸੀਂ ਇਹ ਦੇਖੋ ਉਹੀ ਪਹਿਲਾਂ ਬਵਾਸੀਰ ਦਾ ਕਿੱਡਾ ਬੜਾ ਕਾਰਨ ਬਣ ਜਾਂਦਾ।
ਮੇਰੇ ਹੱਥ ਦੇ ਵਿੱਚ ਇਹ ਜੋ ਛੋਟਾ ਜਿਹਾ ਦਸ ਕੁ ਗ੍ਰਾਮ ਦਾ ਤੁਹਾਨੂੰ ਵੱਟਾ ਜਾਂ ਅਸੀਂ ਕਹਿ ਲਈਏ ਕਿ ਪੱਥਰ ਰੂਪੀ ਔਸ਼ਧੀ ਨਜ਼ਰ ਆ ਰਹੀ ਹੈ, ਇਹ ਲਗਭਗ ਪੰਜਾਹ ਤੋਂ ਸੌ ਬੰਦਿਆਂ ਦੀ ਕਬਜ਼ ਖਤਮ ਕਰਨ ਦੀ ਤਾਕਤ ਰੱਖਦੀ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਯੰਗ vaid ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਕੋਲ, ਜਿਨ੍ਹਾਂ ਕੋਲ ਅੱਜ ਅਸੀਂ ਖਾਸ ਕਰਕੇ ਸਵਾਲ ਲੈ ਕੇ ਪਹੁੰਚੇ ਹਾਂ ਕਬਜ਼ ਦਾ। ਉਹ ਕਬਜ਼ ਜਿਸ ਨੂੰ ਹਰ ਘਰ ਦੇ ਵਿੱਚ ਵੱਡੀ ਅਸੀਂ ਕਹਿ ਲਈਏ ਕਿ ਅਲਾਮਤ ਦੇ ਤੌਰ ਤੇ ਸਮਝਿਆ ਜਾਂਦਾ ਹੈ ਜਾਂ ਜਾਣਿਆ ਜਾਂਦਾ ਹੈ। ਕਹਿੰਦੇ ਨੇ ਜੀ ਕਿ ਸਾਡੀ ਤਾਂ ਕਬਜ਼, ਅਸੀਂ ਚੂਰਨਾ ਖਾ ਲਈਆਂ, ਫੱਕੀਆਂ ਖਾ ਲਈਆਂ, ਗੋਲੀਆਂ ਖਾ ਲਈਆਂ, ਕੈਪਸੂਲ ਖਾ ਲਏ, ਪਰ ਸਾਡਾ ਕਬਜ਼ ਜਿਹੜੀ ਨਹੀਂ ਟੁੱਟਦੀ। ਪਰ ਇਹ ਦਸ ਕੁ ਗ੍ਰਾਮ ਦੀ ਜਿਹੜੀ ਅਸੀਂ ਕਹਿ ਲਈਏ ਕਿ ਵੱਟਾ ਜਿਹਾ ਹੈ, ਔਸ਼ਧੀ ਹੈ, ਇਹ ਕਬਜ਼ ਪੰਜਾਹ ਤੋਂ ਸੌ ਬੰਦੇ ਦੀ ਕਬਜ਼ ਤੋੜਨ ਦੀ ਤਾਕਤ ਰੱਖਦੀ ਹੈ। ਕਿਵੇਂ ਰੱਖਦੀ ਹੈ, ਕੀ ਨੁਸਖਾ, ਕੀ ਫਾਰਮੂਲਾ ਹੈ? ਸਾਡੇ ਨਾਲ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ, ਇਸ ਤੋਂ ਪਹਿਲਾਂ ਕਿ ਅਸੀਂ ਇਸ ਔਸ਼ਧੀ ਦੇ ਉੱਤੇ ਜਾਈਏ, ਇਸ ਦੇ ਬਾਰੇ ਗੱਲਬਾਤ ਕਰੀਏ, ਇਹ ਕਬਜ਼ ਕੀ ਚੀਜ਼ ਹੈ ਜੀ? ਹਰੇਕ ਬੰਦੇ ਜਿਹਨੂੰ ਜਿਹਦੇ ਪੇਟ ਨੂੰ ਹੱਥ ਲਾ ਲਓ, ਹੀ ਕਹਿੰਦਾ ਜੀ ਹੱਥ ਨਾ ਲਾ, ਪੇਟ ਦਰਦ ਕਰਦਾ, ਕਬਜ਼ ਹੋਈ ਹੋਈ ਹੈ।
ਕਬਜ਼ ਤੁਹਾਡੇ ਜੀ ਪੇਟ ਦੀ ਖੁਸ਼ਕੀ ਨੂੰ ਕਬਜ਼ ਕਹਿੰਦੇ ਆ। ਜਿੰਨਾ ਤੁਹਾਡਾ ਅੰਦਰ ਖੁਸ਼ਕ ਹੋ ਜਾਊਗਾ ਤਾਂ ਓਨਾ ਤੁਹਾਡਾ ਮਲ ਹੈ ਜਿਹੜਾ ਉਹ ਅੰਦਰ ਜੰਮਣਾ ਸ਼ੁਰੂ ਹੋ ਜਾਊਗਾ। ਇੱਕ ਤਰ੍ਹਾਂ ਦਾ ਤੁਸੀਂ ਦੇਖਿਆ ਵੀ ਕਈ ਵਾਰੀ ਮਰੀਜ਼ ਵੀ ਸਾਨੂੰ ਆ ਕੇ ਦੱਸਦੇ ਨੇ ਵੀ ਸਾਡਾ ਨਾ ਜਿਹੜਾ ਮਲ ਹੈ ਉਹ ਜਾਂ ਤਾਂ ਦੋ ਦੋ ਤੋਂ ਤਿੰਨ ਦਿਨ ਆਉਂਦਾ ਹੀ ਨਹੀਂ, ਜੇ ਆਉਂਦਾ ਹੈ ਤਾਂ ਇੱਕ ਤਰ੍ਹਾਂ ਦੀਆਂ ਗੋਲੀਆਂ ਬੰਟਿਆਂ ਦੀਆਂ ਤਰ੍ਹਾਂ ਬਣ ਕੇ ਆਉਂਦੀਆਂ ਨੇ, ਇੰਨਾ ਕੁ ਜ਼ਿਆਦਾ ਅੰਦਰ ਸੁੱਕ ਜਾਂਦਾ, ਡਰਾਈ ਹੋ ਜਾਂਦਾ, ਖੁਸ਼ਕ ਹੋ ਜਾਂਦਾ। ਤੁਸੀਂ ਇਹ ਦੇਖੋ ਵੀ ਉਹ ਕੀ ਤੁਹਾਡੇ ਅੰਦਰ ਕਿੰਨਾ ਕੁ ਜ਼ਿਆਦਾ ਫਿਰ ਨੁਕਸ ਪੈਦਾ ਕਰਦਾ। ਸਭ ਤੋਂ ਵੱਡਾ ਜਿਹੜਾ ਤੁਹਾਨੂੰ ਅੰਦਰ ਅਲਸਰ ਹੋਣੇ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਛਾਲੇ, ਜਿਵੇਂ ਤੁਹਾਡੇ ਮੂੰਹ ਦੇ ਵਿੱਚ ਇੱਕ ਤਰ੍ਹਾਂ ਦੇ ਛਾਲੇ ਹੋ ਗਏ ਕਹਿ ਲਓ, ਤਾਂ ਉਸੇ ਤਰ੍ਹਾਂ ਦੇ ਸਾਡੀ ਅੰਤੜੀ 'ਚ ਹੋਣ ਲੱਗ ਜਾਂਦੇ ਆ।
ਉਹ ਕੀ ਹੁੰਦੇ ਨੇ ਜੀ?
ਸਭ ਤੋਂ ਜਿਹੜੀ ਮੇਨ ਬੜੀ ਬਿਮਾਰੀ, ਗੰਦੀ ਭੈੜੀ ਬਿਮਾਰੀ ਹੈ, ਉਹ ਬਵਾਸੀਰ ਦੀ ਬਿਮਾਰੀ ਹੈ ਜੀ। ਉਹ ਕਬਜ਼ ਦੇ ਕਾਰਨ ਹੁੰਦੀ ਹੈ। ਬਹੁਤ ਸਾਰੇ ਮਰੀਜ਼ਾਂ ਦਾ ਕਹਿਣਾ ਜਾਂ ਮੰਨਣਾ ਜਾਂ ਸੁਣਨਾ ਇਹ ਹੁੰਦਾ ਜੀ ਸਾਨੂੰ ਬਵਾਸੀਰ ਹੋ ਗਈ, ਬਵਾਸੀਰ ਦੇ ਨਾਲ ਸਾਨੂੰ ਕਬਜ਼ ਪੈਦਾ ਹੋ ਗਈ। ਪਰ ਨਹੀਂ, ਕਦੇ ਵੀ ਕਬਜ਼ ਆ ਜਿਹੜੀ ਬਵਾਸੀਰ ਹੈ ਉਹ ਤੁਹਾਨੂੰ ਕਬਜ਼ ਨਹੀਂ ਪੈਦਾ ਕਰਦੀ, ਸਗੋਂ ਕਬਜ਼ ਦੇ ਨਾਲ ਆ ਜਿਹੜੀ ਬਵਾਸੀਰ ਪੈਦਾ ਹੁੰਦੀ ਹੈ। ਜਦੋਂ ਤੁਹਾਡੇ ਅੰਦਰ ਖੁਸ਼ਕੀ ਬਹੁਤ ਜ਼ਿਆਦਾ ਵੱਧ ਗਈ, ਫਿਰ ਤੁਹਾਡਾ ਜਿਹੜਾ ਮਲ ਹੈ ਉਹ ਇੰਨਾ ਸਖਤ ਹੋਣ ਲੱਗ ਜਾਂਦਾ, ਤੁਹਾਡੇ ਮਸਲ ਨੂੰ ਇੱਕ ਤਰ੍ਹਾਂ ਦਾ ਪਾੜਨਾ ਸ਼ੁਰੂ ਕਰ ਦਿੰਦਾ। ਫਿਰ ਬਹੁਤ ਲੋਕ ਕਹਿ ਦਿੰਦੇ ਨੇ ਵੀ ਲੈਟਰਿਨ ਜਦੋਂ ਅਸੀਂ ਜਾਂਦੇ ਹਾਂ ਤਾਂ ਬਲੱਡ ਦੀ ਤਤੀਰੀ ਪੈਂਦੀ ਹੈ, ਬਲੱਡ ਦੇ ਤੁਪਕੇ ਗਿਰਦੇ ਆ, ਜਾਂ ਪਹਿਲਾਂ ਪਹਿਲਾਂ ਕੀ ਹੁੰਦਾ ਵੀ ਬਲੱਡ ਮਲ ਦੇ ਨਾਲ ਲੱਗ ਕੇ ਆਉਣਾ ਸ਼ੁਰੂ ਹੋ ਜਾਂਦਾ। ਬਹੁਤ ਸਾਰੇ ਮਰੀਜ਼ਾਂ ਦਾ ਇਹ ਕਹਿਣਾ ਹੁੰਦਾ। ਪਰ ਜਦੋਂ ਉਹ ਰੋਗ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਹੈ, ਤੁਹਾਡੇ ਅੰਦਰ ਅਲਸਰ ਜ਼ਿਆਦਾ ਵੱਧ ਜਾਂਦੇ ਨੇ, ਜ਼ਖਮ ਜ਼ਿਆਦਾ ਵੱਧ ਜਾਂਦੇ ਨੇ, ਤੁਹਾਡਾ ਮਸਲ ਇੱਕ ਤਰ੍ਹਾਂ ਦਾ ਫਟਣ ਲੱਗ ਜਾਂਦਾ, ਫਿਰ ਉਹ ਜਾ ਕੇ ਕੀ ਹੁੰਦਾ, ਜਿਹੜਾ ਖੂਨ ਇੱਕ ਤਰ੍ਹਾਂ ਦਾ ਤੁਪਕਿਆਂ ਦੇ ਵਿੱਚ ਗਿਰਨਾ ਤੁਹਾਡੇ ਅੰਦਰੋਂ ਸ਼ੁਰੂ ਹੋ ਜਾਂਦਾ। ਬੰਦਾ ਜਿਹੜਾ ਬੈਠਣ ਨੂੰ ਵੀ ਫਿਰ ਜਿਹੜਾ ਤਰਸਣ ਲੱਗ ਜਾਂਦਾ। ਉੱਥੇ ਜਾ ਕੇ ਡਾਕਟਰ ਕਹਿ ਦਿੰਦੇ ਆਪਰੇਸ਼ਨ ਕਰਾ ਲਓ, ਪਰ ਆਪਰੇਸ਼ਨ ਕਿੰਨੀ ਕੁ ਵਾਰ ਕਰਾਵਾਂਗੇ ਆਪਾਂ? ਜਦੋਂ ਤੱਕ ਤੁਹਾਡੇ ਅੰਦਰੋਂ ਖੁਸ਼ਕੀ, ਤੁਹਾਡੀ ਕਬਜ਼ ਸਹੀ ਨਹੀਂ ਹੁੰਦੀ, ਉਦੋਂ ਤੱਕ ਤੁਹਾਡੀ ਜਿਹੜੀ ਬਵਾਸੀਰ ਆ ਉਹ ਵੀ ਠੀਕ ਨਹੀਂ ਹੁੰਦੀ।
ਅੱਛਾ।
ਡਾਕਟਰ ਸਾਹਿਬ, ਬੰਦੇ ਨੂੰ ਹੁੰਦੀ ਕਬਜ਼ ਹੈ ਜੀ, ਦਿਮਾਗ ਖਰਾਬ ਹੋ ਜਾਂਦਾ, ਇਹ ਕੀ ਗੱਲ ਹੈ ਜੀ?
ਦੇਖੋ, ਜਦੋਂ ਤੁਹਾਡੇ ਕਬਜ਼ ਹੋ ਗਈ, ਤੁਹਾਡੇ ਅੰਦਰ ਖੁਸ਼ਕੀ ਵੱਧ ਗਈ, ਤਾਂ ਜਿਹੜੀ ਤੁਹਾਡੇ ਪੱਦ ਥੱਲੇ ਨੂੰ ਗੁੱਦਾ ਮਾਰਗ ਰਾਹੀਂ ਬਾਹਰ ਜਿਹੜੇ ਨਿਕਲਣੇ ਆ, ਗੈਸ ਬਾਹਰ ਨਿਕਲਣੀ ਹੈ, ਉਹ ਤੁਹਾਡੇ ਪਰਾਹਾਂ ਨੂੰ ਉੱਪਰ ਨੂੰ ਚੜ੍ਹਨ ਲੱਗ ਜਾਂਦੀ ਹੈ, ਤੁਸੀਂ ਕਹਿ ਲਓ, ਹੈ ਨਾ। ਤਾਂ ਉਹ ਜਦੋਂ ਦਿਮਾਗ ਨੂੰ ਚੜੂਗੀ, ਦਿਮਾਗ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਦਾ ਕਹਿ ਲਓ ਦਿਮਾਗ ਨੂੰ ਫੈਲਾਊਗੀ, ਉਹਨੂੰ ਖੁਸ਼ਕ ਕਰੂਗੀ, ਉਹਦਾ ਗੁਬਾਰਾ ਬਣਾ ਦੂਗੀ, ਉਹਨੂੰ ਫਟਣ ਵਾਲਾ ਕਰੂਗੀ ਹੀ ਕਰੂਗੀ। ਤੁਹਾਡਾ ਉਹਦੇ ਨਾਲ ਤੁਸੀਂ ਇਹ ਕਹਿ ਲਓ ਵੀ ਪੁੜਪੜੀਆਂ ਬਹੁਤ ਬੰਦਿਆਂ ਦੇ ਦੁਖਦੀਆਂ ਰਹਿੰਦੀਆਂ ਨੇ। ਬੰਦੇ ਕਈ ਵਾਰੀ ਮਰੀਜ਼ ਇੱਦਾਂ ਵੀ ਕਹਿੰਦੇ ਨੇ ਸਾਡੀਆਂ ਅੱਖਾਂ ਜਿਵੇਂ ਬਾਹਰ ਨੂੰ ਆਉਂਦੀਆਂ ਹੁੰਦੀਆਂ ਨੇ, ਇੱਦਾਂ ਸਾਨੂੰ ਲੱਗਦਾ। ਉਹ ਕਾਰਨ ਹੁੰਦਾ ਤੁਹਾਡੇ ਪੇਟ ਦੀ ਕਬਜ਼ ਦਾ, ਜਿਹੜੀ ਅੰਦਰ ਨੂੰ ਜਿਹੜੀ ਨੀਚੇ ਨੂੰ ਗੈਸ ਪਾਸ ਹੋਣੀ ਆ, ਜਦੋਂ ਉੱਪਰ ਨੂੰ ਜ਼ਿਆਦਾ ਚੜ੍ਹਨ ਲੱਗ ਗਈ ਤਾਂ ਉਹਦੇ ਨਾਲ ਤੁਹਾਡੇ ਹਾਰਟ ਅਟੈਕ ਹੋਣ ਦੇ ਵੀ ਨੜਿਨਵੇਂ ਪਰਸੈਂਟ ਚਾਂਸ ਹੁੰਦੇ ਨੇ, ਕਿਉਂਕਿ ਜਿਹੜੀ ਗੈਸ ਹੈ ਕਬਜ਼ ਦੇ ਕਾਰਨ,
ਕਬਜ਼, ਮਾਫ ਕਰਨਾ ਮਾਫ ਕਰਨਾ ਡਾਕਟਰ ਸਾਹਿਬ, ਤੁਹਾਨੂੰ ਵਿੱਚੋਂ ਰੋਕ ਰਿਹਾ, ਕਬਜ਼ ਕਰਕੇ ਹਾਰਟ ਅਟੈਕ?
ਕਬਜ਼ ਦੇ ਕਰਕੇ ਜੀ ਹਾਰਟ ਅਟੈਕ ਹੁੰਦੇ ਨੇ। ਤੁਹਾਨੂੰ ਕੀ ਕਹਿੰਦੇ ਨੇ, ayurveda ਨੂੰ ਕਦੇ ਪੜ੍ਹੋ ਜਾਂ ਸਮਝੋ, ਤੁਹਾਡਾ ਜਿੰਨਾ ਅੰਦਰ ਵਾਤ ਦੋਸ਼ ਵਧੂਗਾ ਉਨਾ ਤੁਹਾਡੇ ਹਾਰਟ 'ਤੇ ਪ੍ਰੈਸ਼ਰ ਆਊਗਾ। ਹੁਣ ਮੰਨ ਲਓ ਤੁਹਾਡੇ ਅੰਦਰ ਹਵਾ ਭਰ ਗਈ, ਤੁਸੀਂ ਹਵਾ ਇੱਕ ਬੁਲਬੁਲੇ 'ਚ, ਇੱਕ ਗੁਬਾਰੇ ਦੇ ਵਿੱਚ ਤੁਸੀਂ ਜ਼ਿਆਦਾ ਹਵਾ ਭਰੀ ਜਾਓਗੇ, ਅਖੀਰ ਉਹਨੂੰ ਫੁੱਟੂਗਾ ਹੀ ਉਹ, ਠੀਕ ਹੈ ਜੀ। ਇਹੀ ਕੰਮ ਸਾਡਾ ਗੈਸ ਦਾ ਹੈ। ਜਦੋਂ ਤੁਹਾਡੀ ਗੈਸ ਨਜਾਇਜ਼ ਵਧਣ ਲੱਗ ਗਈ ਵਧਣ ਲੱਗ ਗਈ, ਤੁਹਾਡੇ ਜਿਹੜੇ ਹਾਰਟ 'ਤੇ ਇੰਨਾ ਕੁ ਪ੍ਰੈਸ਼ਰ ਵਧਾ ਦਿੰਦੀ ਹੈ। ਤੁਹਾਡਾ ਹਾਰਟ ਇੱਕ ਲਿਫਾਫਾ ਹੈ, ਉਹ ਇਹ ਤਾਂ ਹੈ ਨਹੀਂ ਵੀ ਕੋਈ ਲੋਹੇ ਦੀ ਚੀਜ਼ ਬਣੀ ਹੋਈ ਹੈ। ਲਿਫਾਫੇ ਦੇ ਉੱਤੇ ਜਦੋਂ ਤੁਸੀਂ ਗੁਬਾਰੇ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਵਧਾ ਦੋਗੇ, ਜ਼ਿਆਦਾ ਵਧੂਗਾ, ਉਹ ਜਾਂ ਤਾਂ ਅਟੈਕ ਆਊਗਾ, ਕੋਈ ਨਾੜੀ ਫਟ ਜਾਊਗੀ, ਜਾਂ ਤੁਸੀਂ ਕਈ ਵਾਰੀ ਕਹਿੰਦੇ ਆ ਵੀ ਬ੍ਰੇਨ ਦੀ ਨਾੜੀ 'ਚ ਬਲੱਡ ਦਾ ਵਹਾਅ ਵਧਣ ਕਰਕੇ ਬ੍ਰੇਨ ਦੀ ਨਾੜੀ ਫਟ ਗਈ। ਉਹ ਕਾਰਨ ਉਹਦਾ ਇਹ ਹੁੰਦਾ ਵੀ ਜਦੋਂ ਤੁਹਾਡੇ ਵਾਯੂ ਦੋਸ਼, ਵਾਯੂ ਬਹੁਤ ਜ਼ਿਆਦਾ ਨਜਾਇਜ਼ ਸਰੀਰ ਦੇ ਵਿੱਚ ਵੱਧ ਜਾਂਦੀ ਹੈ, ਤਾਂ ਉਹਦੇ ਕਰਕੇ ਇਹ ਜਿਹੜੇ ਕਾਰਨ ਇੱਦਾਂ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਜੀ।
ਅੱਛਾ ਡਾਕਟਰ ਸਾਹਿਬ, ਹੁੰਦੀ ਬੰਦੇ ਨੂੰ ਕਬਜ਼ ਹੈ, ਉਹ ਕਹਿੰਦੇ ਜੀ ਮੈਨੂੰ ਭੁੱਖ ਵੀ ਨਹੀਂ ਲੱਗਦੀ ਸਾਰਾ ਦਿਨ, ਮੈਨੂੰ ਪਿਆਸ ਵੀ ਨਹੀਂ ਲੱਗਦੀ ਸਾਰਾ ਦਿਨ, ਮੇਰੇ ਮੂੰਹ ਦਾ ਟੇਸਟ ਵਿਗੜਿਆ ਪਿਆ, ਨਾ ਮੈਨੂੰ ਮਿੱਠੇ ਦਾ ਪਤਾ ਲੱਗਦਾ, ਨਾ ਮੈਨੂੰ ਲੂਣ ਦਾ ਪਤਾ ਲੱਗਦਾ, ਉਹ ਕੀ ਹੋ ਜਾਂਦਾ ਜੀ?
ਜੀ ਦੇਖੋ, ਉਹਦੇ ਵਿੱਚ ਕੀ ਗੱਲ ਆ ਜੀ, ਹੁਣ ਤੁਸੀਂ ਦੇਖੋ ਆਪਾਂ ਗੱਲ ਕੀਤੀ ਆ ਵੀ ਗੈਸ ਪਾਸ ਨਹੀਂ ਹੁੰਦੀ। ਤੁਹਾਡੀ ਗੈਸ ਕਦੀ ਕਈ ਵਾਰੀ ਕੀ ਹੁੰਦਾ ਵੀ ਛਾਤੀ ਤੋਂ ਉੱਪਰੇ ਅਟਕੀ ਰਹਿੰਦੀ ਹੈ। ਜਿਹੜੀ ਅਸਲ ਗੈਸ ਆ ਜਿਹੜੀ ਸਾਡੇ ਸਰੀਰ 'ਚ ਹੋਣੀ ਚਾਹੀਦੀ ਆ, ਉਹ ਛਾਤੀ ਤੋਂ ਉੱਪਰੇ ਅਟਕੀ ਜਾਂਦੀ ਹੈ। ਉਹ ਜਦ ਤੱਕ ਥੱਲੇ ਸਰੀਰ ਦੇ ਆਉਂਦੀ ਉਹ ਨਹੀਂ, ਸਰੀਰ ਦੇ ਆਂਤੜੀ 'ਚ ਇੱਕ ਤਰ੍ਹਾਂ ਦੀ ਘੁੰਮਦੀ ਉਹ ਨਹੀਂ, ਤੁਹਾਡਾ ਉਹਦੇ ਨਾਲ ਪੇਟ ਵੀ ਨਹੀਂ ਸਾਫ਼ ਹੋਣਾ ਹੈਗਾ। ਉਹ ਇੱਕ ਤਰ੍ਹਾਂ ਦਾ ਗਵਾਰਾ ਅਫਾਰ ਬਣਾਇਆ ਪਿਆ, ਜਿਹਨੂੰ ਅਫਾਰਾ ਕਹਿ ਦਿੰਦੇ ਆ ਵੀ ਗੋਲਾ ਜਿਹਾ ਬਣਿਆ ਹੋਇਆ, ਆਪਾਂ ਆਮ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ।
ਹੂੰ ਹਾਂਜੀ ਹਾਂਜੀ।
ਉਹ ਗੋਲਾ ਜਿਹਾ ਜਦੋਂ ਤੁਹਾਡੇ ਪੇਟ ਦੇ ਵਿੱਚ ਅਟਕਿਆ ਰਹੂਗਾ, ਤੁਹਾਡੇ ਸਟਮਕ ਦੇ ਵਿੱਚ, ਅਮਾਸ਼ਿਆ ਦੇ ਵਿੱਚ ਅਟਕਿਆ ਰਹੂਗਾ, ਉਹਦੇ ਨਾਲੇ ਤੁਹਾਡਾ ਪਹਿਲਾਂ ਪੇਟ ਉਸ ਅਫਾਰੇ ਨਾਲ ਭਰਿਆ ਪਿਆ, ਉਸ ਗੈਸ ਨਾਲ ਭਰਿਆ ਪਿਆ, ਉਸ ਹਵਾ ਨਾਲ ਭਰਿਆ ਪਿਆ, ਤਾਂ ਤੁਹਾਨੂੰ ਰੋਟੀ ਦੀ ਭੁੱਖ ਕਿੱਦਾਂ ਲੱਗੂਗੀ? ਕੋਈ ਰੋਟੀ ਤੁਸੀਂ ਪਾਓਗੇ ਕਿੱਥੇ ਜਦੋਂ ਤੁਹਾਡਾ ਪਹਿਲਾਂ ਹੀ ਪੇਟ ਫੁੱਲਿਆ ਹੋਇਆ, ਤਾਂ ਰੋਟੀ ਦੀ ਭੁੱਖ ਲੱਗਣੀ ਹੈ ਨਹੀਂ ਜੀ।
ਅੱਛਾ ਡਾਕਟਰ ਸਾਹਿਬ, ਕਾਰਨ ਕੀ ਹੈ ਫਿਰ? ਸਾਨੂੰ ਕਾਰਨ ਵੀ ਦੱਸ ਦਿਓ, ਜਿਹੜਾ ਇਹ ਕਬਜ਼ ਜਿਹੜੀ ਹੋ ਜਾਂਦੀ ਹੈ, ਇਹਦਾ ਕਾਰਨ ਮੇਨ ਕੀ ਰਹਿੰਦਾ ਜੀ?
ਜੇ ਦੇਖੋ, ਸਭ ਤੋਂ ਇਹਦਾ ਮੇਨ ਵੱਡਾ ਕਾਰਨ ਹੈ ਅੱਜ ਦੇ ਸਮੇਂ ਦੇ ਵਿੱਚ ਮੈਦਾ ਖਾਣਾ। ਦੂਜਾ ਨੰਬਰ ਹੈ ਜਿਹੜਾ ਲੋਕ ਬੈਠਣ ਦਾ ਕੰਮ ਕਰਨ ਲੱਗ ਗਏ, ਪੈਰਾਂ ਭਾਰ ਕੋਈ ਬੈਠਦਾ ਨਹੀਂ, ਨਾ ਕੋਈ ਸਵੇਰੇ ਤੇ ਤੁਸੀਂ ਉੱਠ ਜਾਓ, ਨਾ ਕੋਈ ਲੈਟਰਿਨ ਪੈਰਾਂ ਭਾਰ ਬੈਠੇ, ਨਾ ਕੋਈ ਬੈਠ ਕੇ ਕੋਈ ਪੈਰਾਂ ਭਾਰ ਕੰਮ ਕਰੇ। ਪੁਰਾਣੇ ਸਮੇਂ ਦੇ ਵਿੱਚ ਹਰ ਕੰਮ ਸਵੇਰ ਦੇ ਉੱਠਣ ਤੋਂ ਲੈ ਕੇ ਪੈਰਾਂ ਭਾਰ ਹੁੰਦਾ ਸੀਗਾ।
ਅੱਜ ਕੱਲ੍ਹ ਤੁਸੀਂ ਇਹ ਕਹਿ ਲਓ ਵੀ ਕਿਸੇ ਦਾ ਵੀ ਬੰਦੇ ਦਾ ਕੰਮ ਪੈਰਾਂ ਭਰ ਬਹਿ ਕੇ ਹੈ ਹੀ ਨਹੀਂ। ਤੁਸੀਂ ਇਹ ਕਹਿ ਲਓ ਵੀ ਉਹ ਜਦੋਂ ਤੁਹਾਡੇ ਗੋਡੇ ਜਿਹੜੇ ਮੁੜ ਕੇ ਛਾਤੀ ਨਾਲ ਲੱਗਣੇ ਨਹੀਂ ਹੈਗੇ, ਤਾਂ ਤੁਸੀਂ ਉਹ ਕਹਿ ਲਓ ਵੀ ਪੇਟ ਤੁਹਾਡਾ ਫੁੱਲਦਾ ਹੀ ਜਾਊਗਾ, ਤਾਂ ਸ ਪਾਸ ਹੋਣੀ ਹੋਣੀ ਗੈਸ। ਤੁਸੀਂ ਪੇਟ ਨੂੰ ਇੱਕ ਤਰ੍ਹਾਂ ਦਾ ਤੁਸੀਂ ਦੱਬੋਗੇ, ਇਹਨੂੰ ਅੰਦਰ ਲੈ ਕੇ ਜਾਓਗੇ ਤਾਂ ਗੈਸ ਪਾਸ ਹੋਊਗੀ ਨਾ। ਤਾਂ ਜਦੋਂ ਤੁਹਾਡੀ ਉਹ ਗੈਸ ਲੋੜੋਂ ਵਧੂਗੀ, ਅੰਦਰ ਖੁਸ਼ਕੀ ਪੈਦਾ ਹੋਊਗੀ, ਉਹਦੇ ਨਾਲ ਵੀ ਬਹੁਤ ਵੱਡਾ ਜਿਹੜਾ ਮੇਨ ਕਾਰਨ ਆ ਵੀ ਕਬਜ਼ ਹੋਣ ਦਾ ਬਹੁਤ ਜ਼ਿਆਦਾ।
ਪਰ ਤੁਸੀਂ ਤਾਂ ਕਹਿ ਰਹੇ ਹੋ ਵੀ ਜਿਹੜੇ ਤੁਹਾਡੇ ਗੋਡੇ ਹੈਗੇ ਨੇ ਉਹ ਤੁਹਾਡੀ ਛਾਤੀ ਨਾਲ ਲੱਗਣੇ ਚਾਹੀਦੇ ਨੇ, ਪਰ ਜਦੋਂ ਅਸੀਂ ਵੈਸਟਰਨ ਸਟਾਈਲ ਟਾਇਲਟ ਯੂਜ਼ ਕਰਦੇ ਆ, ਪਖਾਨਾ ਯੂਜ਼ ਕਰਦੇ ਆ, ਉਹ ਤਾਂ ਜੀ ਲੱਤਾਂ ਛਾਤੀ ਤਾਂ ਬਹੁਤ ਦੂਰ ਦੀ ਗੱਲ, ਪੇਟ ਨਾਲ ਵੀ ਨਹੀਂ ਲੱਗਦੀਆਂ ਜੀ।
ਤੁਸੀਂ ਉਹ ਦੇਖ ਲਓ ਜਿਹੜੇ ਲੋਕ ਨੜਿਨਵੇਂ ਪਰਸੈਂਟ ਵੈਸਟਰਨ ਟੋਇਲਟ ਜਿਹੜੇ ਯੂਜ਼ ਕਰਦੇ ਆ, ਤੁਸੀਂ ਇਹ ਦੇਖ ਲਓ ਸਭ ਤੋਂ ਪਹਿਲਾਂ ਉਹਨਾਂ ਦੇ ਗੋਡੇ ਖਰਾਬ, ਦੂਜਾ ਨੰਬਰ ਉਹਨਾਂ ਦਾ ਪੇਟ ਸਾਫ਼ ਹੁੰਦਾ ਹੀ ਨਹੀਂ ਜੀ। ਕਿਉਂਕਿ ਜਦੋਂ ਪੇਟ ਤੁਹਾਡੇ ਪੱਟ ਮੁੜ ਕੇ ਤੁਹਾਡੇ ਪੇਟ ਨਾਲ ਲੱਗਣੇ ਹੀ ਨਹੀਂ, ਉਹਨੂੰ ਅੰਦਰ ਨੂੰ ਧੱਕਣਗੇ ਹੀ ਨਹੀਂ, ਤੁਹਾਡੀ ਆਂਤੜੀ ਪ੍ਰੈਸ ਨਹੀਂ ਹੋਊਗੀ, ਤੁਹਾਡਾ ਪੇਟ ਵੈਸੇ ਨਹੀਂ ਸਾਫ਼ ਹੁੰਦਾ ਜੀ, ਹੈ ਨਾ। ਇਹ ਜਿਹੜੀ ਪੁਰਾਣੀ ਵਿਧੀ ਹੈ,
ਪਰ ਸਾਡੇ ਘਰਾਂ ਦੇ ਵਿੱਚ ਤਾਂ ਜੀ ਅਸੀਂ ਹੋਟਲਾਂ 'ਚ ਚਲੇ ਜਾਈਏ, ਘਰਾਂ ਦੇ ਵਿੱਚ ਚਲੇ ਜਾਈਏ, ਉਹ ਤਾਂ ਮਾਡਰਨ ਸੋਚ ਦਾ ਪ੍ਰਤੀਕ ਨੇ ਜੀ। ਲਓ ਜੀ, ਹਮਾਰੇ ਯਹਾਂ ਤੋਂ ਵੈਸਟਰਨ ਸ਼ੀਟ ਹੈ।
ਤੁਸੀਂ ਇਹ ਦੇਖੋ ਜੀ, ਵੈਸਟਰਨ ਜੇ ਸ਼ੀਟ ਹੈ, ਮਾਡਰਨ ਸੋਚ ਹੈ, ਤਾਂ ਮਾਡਰਨ ਸੋਚ ਉਨੀਆਂ ਬਿਮਾਰੀਆਂ ਵੀ ਵੱਧ ਲੈ ਕੇ ਆਈ ਹੈ। ਤੁਸੀਂ ਇਹ ਦੇਖੋ ਪਿੱਛੋਂ ਇੱਕ ਪ੍ਰੈਸ਼ਰ ਜਿਹਾ ਛੱਡਦੇ ਨੇ, ਤੂਤਰੀ ਜਿਹੀ ਛੱਡਦੇ ਨੇ, ਉਹ ਸਿੱਧਾ ਸਾਡੇ ਗੁੱਦ ਮਾਰਗ ਦੇ ਵਿੱਚ ਪਾਣੀ ਇੰਨਾ ਪ੍ਰੈਸ਼ਰ ਨਾਲ ਲੱਗਦਾ। ਤੁਸੀਂ ਇਹ ਦੇਖੋ ਉਹੀ ਪਹਿਲਾਂ ਬਵਾਸੀਰ ਦਾ ਕਿੱਡਾ ਬੜਾ ਕਾਰਨ ਬਣ ਜਾਂਦਾ। ਤੁਸੀਂ ਇਹ ਦੇਖੋ ਇੰਨੇ ਪ੍ਰੈਸ਼ਰ ਦੇ ਨਾਲ ਜਦੋਂ ਅਸੀਂ ਗੁੱਦ ਮਾਰਗ ਨੂੰ ਧੋਂਦੇ ਹਾਂ, ਸਾਫ਼ ਕਰਦੇ ਹਾਂ, ਤੁਸੀਂ ਆਮ ਲੋਕਾਂ ਨੇ ਦੇਖਿਆ ਵੀ ਉਹਦੇ ਨਾਲ ਵੀ ਆਮ ਬੰਦੇ ਨੂੰ ਜਿਹੜਾ ਪੇਂਡੂ ਬੰਦਾ ਵਿਚਾਰਾ ਕਦੇ ਵੈਸਟਰਨ ਸਟਾਈਲ ਜਿਹੜੀ ਸੀਟ ਯੂਜ਼ ਕਰ ਲੈਂਦਾ, ਉਹਨੂੰ ਬਹੁਤ ਜ਼ਿਆਦਾ, ਤੁਸੀਂ ਮੈਂ ਆਮ ਮਰੀਜ਼ਾਂ ਤੋਂ ਸੁਣਿਆ ਵੀ ਉਹ ਬਹੁਤ ਵੱਡਾ ਕਾਰਨ ਆ ਉਹਨੂੰ ਬਵਾਸੀਰ ਪੈਦਾ ਕਰਨ ਦਾ, ਕਿਉਂਕਿ ਇੱਕ ਤਰ੍ਹਾਂ ਦਾ ਸਾਡੇ ਇੰਨੇ ਕੁ ਨਾਜ਼ੁਕ ਜਿਹੜੇ ਮਸਲਾਂ 'ਤੇ ਇੰਨੇ ਕੁ ਜ਼ਿਆਦਾ ਪ੍ਰੈਸ਼ਰ ਦੇ ਨਾਲ ਪਾਣੀ ਮਾਰਨਾ, ਤਾਂ ਉਹ ਵੀ ਬਹੁਤ ਵੱਡਾ ਸਾਡੇ ਮਸਲ ਨੂੰ ਇੱਕ ਤਰ੍ਹਾਂ ਦਾ ਫਾੜ ਕੇ ਖਰੋਚ ਦਾ ਕੰਮ ਪੈਦਾ ਕਰਦਾ ਜੀ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਵੈਸਟਰਨ ਟਾਇਲਟ ਬਿਮਾਰੀਆਂ ਦਾ ਘਰ ਤਾਂ ਹੈ ਹੀ ਹੈ, ਜਿਹੜਾ ਉਹਦਾ ਸ਼ਾਵਰ ਹੈਗਾ, ਜਦੋਂ ਫੁਹਾਰਾ ਸਾਡੇ ਗੁੱਦ ਮਾਰਗ ਦੇ ਉੱਤੇ ਵੱਜਦਾ, ਬਹੁਤ ਵਾਰ ਹੁੰਦਾ ਪ੍ਰੈਸ਼ਰ ਸਾਨੂੰ ਨਹੀਂ ਸਮਝ ਆਉਂਦਾ, ਯਕਲਖਤ ਦੱਬਿਆ ਤੇ ਬਹੁਤ ਜ਼ੋਰ ਦਾ ਜ਼ਖਮ ਵੀ ਕਰਦਾ ਤੇ ਜ਼ਖਮ ਦੇ ਕਰਕੇ ਫਿਰ ਬਵਾਸੀਰ ਵੀ ਹੁੰਦੀ।
ਬਵਾਸੀਰ ਵੀ ਪੈਦਾ ਹੁੰਦੀ, ਕਿਉਂਕਿ ਮਲ ਜਦੋਂ ਰੋਜ਼ ਲੱਗ ਕੇ ਉੱਥੋਂ ਲੰਘਣਾ ਇੱਕ ਤਰ੍ਹਾਂ ਦਾ, ਤਾਂ ਉਹਦੇ ਨਾਲ ਇਨਫੈਕਸ਼ਨ ਹੋ ਕੇ ਤੁਸੀਂ ਇਹ ਕਹਿ ਲਓ ਕਈਆਂ ਨੂੰ ਤੁਸੀਂ ਕਹਿ ਲਓ ਵੀ ਰਸਾਵੇ ਹੁੰਦਾ ਰਹਿੰਦਾ ਗੁੱਦ ਮਾਰਗ ਤੋਂ, ਜਾਂ ਗੁੱਦ ਮਾਰਗ ਤੋਂ ਸਾਈਡ 'ਤੇ ਇੱਕ ਇੰਚ ਛੱਡ ਕੇ ਉੱਥੇ ਪਾਣੀ ਦਾ ਰਸਾਵ ਹੋਈ ਜਾਂਦਾ। ਉਹ ਅੰਦਰਲੇ ਸਾਈਡ ਨੂੰ ਕੀ ਹੁੰਦਾ, ਆਹ ਮੰਨ ਲਓ ਗੁੱਦ ਮਾਰਗ ਆ ਤਾਂ ਸਾਈਡ 'ਤੇ ਇੱਕ ਇੰਚ 'ਤੇ ਜਾ ਕੇ ਤੁਸੀਂ ਕਹਿ ਲਓ ਉੱਥੇ ਜ਼ਖਮ ਦਾ ਰਸਾਵ ਹੋਈ ਹੋਈ ਜਾਂਦਾ, ਉਹੀ ਡਾਕਟਰਾਂ ਤੋਂ ਠੀਕ ਨਹੀਂ ਹੁੰਦਾ, ਸਿੱਲਾਪਨ ਰਹਿੰਦਾ, ਗਿੱਲਾਪਨ ਰਹਿੰਦਾ, ਤਕਲੀਫ ਉਹਦੀ ਇੰਨੀ ਕੁ ਜ਼ਿਆਦਾ, ਬੰਦੇ ਉਸ ਤੋਂ ਹੀ ਡਰਦੇ। ਲੋਕ ਕੀ ਕਰਦੇ ਆ, ਕਈ ਲੋਕ ਇੰਨੇ ਕੁ ਡਰਦੇ ਆ ਕਬਜ਼ ਤੋਂ, ਡਰਦੇ ਰੋਟੀ ਨਹੀਂ ਖਾਂਦੇ ਹੈਗੇ ਵੀ ਸਾਨੂੰ ਕਬਜ਼ ਨਾ ਕਿਤੇ ਹੋਰ ਜ਼ਿਆਦਾ ਵੱਧ ਜਾਵੇ, ਸਾਨੂੰ ਲੈਟਰਿਨ ਖੁੱਲ੍ਹ ਕੇ ਨਹੀਂ ਆਉਣੀ। ਉਸ ਦੇ ਕਾਰਨ ਤੁਸੀਂ ਦੇਖੋ ਵੀ ਲੋਕਾਂ ਦਾ ਜਿਹੜਾ ਮਨ ਵੀ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਜਿਹੜੇ ਬੰਦੇ ਨੇ ਅੰਨ ਨਹੀਂ ਖੁਸ਼ ਹੋ ਕੇ ਖਾਣਾ, ਤਾਂ ਉਹਦਾ ਮਨ ਵੀ ਜਿਹੜਾ ਦੁੱਗਣਾ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਂਦਾ ਨਾਲ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈ ਇੱਥੇ, ਜਿਹੜਾ ਵੈਸਟਰਨ ਸਟਾਈਲ ਦੇ ਵਿੱਚ ਅਸੀਂ ਕਲੀਨਿੰਗ ਵਾਸਤੇ ਪਾਣੀ ਯੂਜ਼ ਕਰਦੇ ਹਾਂ, ਸਾਫ਼ ਸਫਾਈ ਵਾਸਤੇ ਪੋਟੀ ਕਰਨ ਤੋਂ ਬਾਅਦ, ਉਹ ਢੰਗ ਨਾਲ ਸਾਫ਼ ਹੋ ਜਾਂਦਾ ਹੈ ਜੀ? ਕਿਉਂਕਿ ਬਹੁਤ ਸਾਰੀ ਚੀਜ਼ਾਂ ਜਦੋਂ ਪੋਟੀ ਆਉਂਦੀ ਹੈ, ਪੋਟੀ ਆਉਣ ਤੋਂ ਬਾਅਦ ਸਾਡਾ ਗੁੱਦ ਮਾਰਗ ਖੁੱਲ੍ਹਦਾ ਤੇ ਫਿਰ ਉਹ ਬੰਦ ਹੁੰਦਾ, ਤੇ ਜਿਹੜੇ ਵਿੱਚ ਲੱਗਿਆ ਰਹਿ ਗਿਆ ਜੀ ਮਵਾਦ।
ਦੇਖੋ, ਉਹ ਇੱਕ ਤੁਸੀਂ ਕਹਿ ਲਓ ਵੀ ਹੱਥ ਨਾ ਹਿਲਾਉਣ ਵਾਲੇ ਢੰਗ ਨੇ ਹੈ ਨਾ ਸਾਡੇ ਲੋਕਾਂ ਦੇ, ਜਾਂ ਬਹੁਤ ਸਾਰੇ ਲੋਕ ਤੁਸੀਂ ਦੇਖਦੇ ਆ ਟਿਸ਼ੂ ਪੇਪਰ ਨਾਲ ਸਾਫ਼ ਕਰ ਦਿੰਦੇ ਆ ਜਾਂ ਕੁਛ ਇੱਦਾਂ ਦਾ ਹੈ ਨਾ ਵਰਤਦੇ ਆ। ਤੁਸੀਂ ਇਹ ਦੇਖੋ ਵੀ ਜਿਹੜਾ ਅਸੀਂ ਕੁਦਰਤ ਨੇ ਸਾਡਾ ਇੱਕ ਮਲ, ਸਾਡਾ ਖਾਣਾ ਗੰਦਾ ਹੋ ਕੇ ਜਿਹੜਾ ਮਲ ਦੇ ਥਰੂ ਬਾਹਰ ਨਿਕਲਦਾ, ਤਾਂ ਉਹ ਕੋਈ ਨਿਯਮ ਹੈ ਵੀ ਸਰੀਰ ਦੇ ਬਾਹਰੋਂ ਨਿਕਲਣਾ, ਮਲ ਨੇ ਬਾਹਰ ਨਿਕਲਣਾ। ਤਾਂ ਅਸੀਂ ਸਾਡਾ ਉਹ ਅੰਦਰ ਜੰਮਿਆ ਰਹੂਗਾ ਤਾਂ ਤੁਸੀਂ ਕਦੇ ਵੀ ਸੋਚ ਕੇ ਦੇਖੋ ਵੀ ਉਹਦੇ ਨਾਲ ਜਿਹੜਾ ਤੁਹਾਡੇ ਸਰੀਰ ਤੰਦਰੁਸਤ ਹੋਊਗਾ ਜਾਂ ਬਿਮਾਰੀਆਂ ਵੱਲ ਵਧੂਗਾ। ਤਾਂ ਜਦੋਂ ਮਲ ਅੰਦਰ ਜੰਮਿਆ ਰਹੂਗਾ ਤਾਂ ਇੱਕ ਤਰ੍ਹਾਂ ਦੀਆਂ ਬਿਮਾਰੀਆਂ ਹੀ ਪੈਦਾ ਕਰੂਗਾ। ਇਹ ਨਹੀਂ ਹੈਗਾ ਵੀ ਤੁਹਾਡਾ ਉਹ ਤੁਹਾਨੂੰ ਕੋਈ ਸਰੀਰ ਦਾ ਤੰਦਰੁਸਤੀ ਵੱਲ ਲੈ ਕੇ ਜਾਊਗਾ ਜਾਂ ਤੁਹਾਨੂੰ ਬਿਮਾਰੀਆਂ ਤੋਂ ਬਚਾ ਦੂਗਾ ਜੀ।
ਪਰ ਡਾਕਟਰ ਸਾਹਿਬ, ਜਿਹੜੀਆਂ ਅੱਜ ਕੱਲ੍ਹ ਗੋਲੀਆਂ ਚੱਲਦੀਆਂ ਨੇ ਜੀ ਕਬਜ਼ ਦੂਰ ਕਰਨ ਵਾਲੇ, ਕੋਈ ਚਾਕਲੇਟ ਵਾਲੀ ਗੋਲੀ, ਕੋਈ ਸੁਆਹ ਗੋਲੀ, ਕੋਈ ਦੂਸਰੀ ਗੋਲੀ, ਤੇ ਉਹ ਟੈਂਪਰੇਰੀ ਦਾ ਕੰਮ ਕਰਦੇ ਨੇ, ਪਰਮਾਨੈਂਟ ਹੱਲ ਹੈ ਜੀ ਕੋਈ ਇਹਦਾ?
ਗੋਲੀ ਕੋਈ ਵੀ ਬਾਜ਼ਾਰੋਂ ਤੁਸੀਂ ਗੋਲੀ ਲੈ ਲਓ ਜੀ, ਗੋਲੀ ਕੋਈ ਕਬਜ਼ ਠੀਕ ਕਰਨ ਵਾਲੀ ਅੱਜ ਤੱਕ ਬਣੀਓ ਨਹੀਂ ਹੈਗੀ। ਕਬਜ਼ ਉਦੋਂ ਤੱਕ ਠੀਕ ਨਹੀਂ ਹੁੰਦੀ ਜਦੋਂ ਤੱਕ ਤੁਹਾਡੇ ਸਰੀਰ ਅੰਦਰੋਂ ਖੁਸ਼ਕੀ ਸਹੀ ਨਹੀਂ ਹੁੰਦੀ। ਤੁਸੀਂ ਗੋਲੀ ਖਾਓਗੇ, ਗੋਲੀ ਨਾਲ ਕੀ ਹੁੰਦਾ, ਸਭ ਤੋਂ ਉਹਦਾ ਮੇਨ ਜਿਹੜਾ ਗੋਲੀ ਦਾ ਗੋਲੀ ਦਾ ਮਾੜਾ ਪ੍ਰਭਾਵ ਹੈ, ਪੇਟ ਤਾਂ ਤੁਸੀਂ ਉਹਦੇ ਨਾਲ ਸਾਫ਼ ਕਰ ਲੈਂਦੇ ਹੋ, ਪਰ ਉਹਦਾ ਮਾੜਾ ਪ੍ਰਭਾਵ ਕੀ ਹੈ, ਜਿਹੜਾ ਤੁਹਾਡੀ ਆਂਤੜੀ ਦੇ ਵਿੱਚ ਸਟੋਰ ਪਾਣੀ ਹੈ, ਜਿਹੜਾ ਸਾਡੀ ਆਂਤੜੀ ਦੇ ਵਿੱਚ ਸਾਨੂੰ ਪਾਣੀ ਚਾਹੀਦਾ, ਜਿਹੜੇ ਮਿਨਰਲ ਚਾਹੀਦੇ ਨੇ, ਉਹ ਗੋਲੀ ਨਾਲ ਕੀ ਹੈ, ਉਹ ਵੀ ਪਾਣੀ ਨਿਕਲ ਜਾਂਦਾ ਅੰਦਰੋਂ। ਬੰਦਾ ਕਹਿੰਦਾ ਵੀ ਤਿੰਨ ਚਾਰ ਵਾਰੀ ਗਿਆ, ਮੈਨੂੰ ਟੱਟੀਆਂ ਲੱਗ ਗਈਆਂ, ਉਹ ਤੋਂ ਬਾਅਦ ਮੇਰਾ ਪਾਣੀ ਆਉਣਾ ਸ਼ੁਰੂ ਹੋ ਗਿਆ। ਜਦੋਂ ਉਹ ਪਾਣੀ ਨਿਕਲ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਅਗਲਾ ਅੰਨ ਖਾਓਗੇ ਤਾਂ ਉਹਦੇ ਨਾਲ ਤਾਂ ਕਬਜ਼ ਹੋਰ ਜ਼ਿਆਦਾ ਵਧੂਗੀ, ਕਿਉਂਕਿ ਤੁਹਾਡੇ ਜਿਹੜੀ ਆਂਤੜੀ ਦੇ ਵਿੱਚ ਤਰਲ ਹੀ ਨਹੀਂ ਰਿਹਾ, ਉਹਦੇ ਵਿੱਚ ਨਮੀ ਓ ਨਹੀਂ ਰਹੀ, ਤਾਂ ਉਹਦੇ ਨਾਲ ਜਿਹੜੀ ਕਬਜ਼ ਦੀ ਸਮੱਸਿਆ ਹੋਰ ਜ਼ਿਆਦਾ ਵਧਣੀ ਹੈ।
ਤੇ ਫਿਰ ਕੁਦਰਤ ਕੀ ਕਹਿੰਦੀ ਹੈ ਜੀ ਇਸ ਕਬਜ਼ ਵਾਲੇ ਮਾਮਲੇ 'ਚ? ਕੁਦਰਤ ਕੋਲ ਕੀ ਹੱਲ ਹੈ? ayurveda ਕੀ ਕਹਿੰਦਾ, ਸ਼ਾਸਤਰ ਕੀ ਕਹਿੰਦੇ ਨੇ ਸਾਡੇ?
ayurveda ਸਭ ਤੋਂ ਪਹਿਲਾਂ ਕਹਿੰਦਾ ਵੀ ਆਪਣਾ ਦਿਨਚਰਿਆ ਬਦਲੋ, ਆਪਣਾ ਸਵੇਰ ਤੇ ਲੈ ਕੇ ਤੁਸੀਂ ਪੈਰਾਂ ਭਰ ਬੈਠਣਾ ਸ਼ੁਰੂ ਕਰੋ, ਆਪਣੇ ਖਾਣੇ ਦੇ ਵਿੱਚ ਫਾਈਬਰ ਜ਼ਿਆਦਾ ਲਓ, ਕੱਚਾ ਜ਼ਿਆਦਾ ਖਾਓ ਅਤੇ ਪੇਟ ਦੀ ਜਿੰਨੀ ਤੁਸੀਂ ਰਗੜਾਈ ਕਰੋਗੇ, ਰਗੜਾਈ ਦਾ ਮਤਲਬ ਇਹ ਨਹੀਂ ਵੀ ਮਾਲਿਸ਼, ਰਗੜਾਈ ਦਾ ਮਤਲਬ ਇਹ ਹੈ ਵੀ ਤੁਸੀਂ ਪੇਟ ਦੀ ਵਰਜਿਸ਼ ਕਿੰਨੀ ਕਰਦੇ ਹੋ, ਚਾਹੇ ਤੁਸੀਂ ਸਾਈਕਲ ਚਲਾਉਂਦੇ ਹੋ, ਚਾਹੇ ਤੁਸੀਂ ਡੱਡੂ ਛੜੱਪੇ ਲਾਉਂਦੇ ਹੋ, ਚਾਹੇ ਤੁਸੀਂ ਪੈਰਾਂ ਭਰ ਬਹਿ ਕੇ ਤੁਰਦੇ ਹੋ, ਤਾਂ ਉਹ ਜਦੋਂ ਤੁਸੀਂ ਵਰਜਿਸ਼ ਪੇਟ ਦੀ ਕਰਦੇ ਹੋ ਤਾਂ ਤੁਸੀਂ ਕਦੇ ਵੀ ਜਿਹੜੀ ਤੁਹਾਨੂੰ ਕਬਜ਼ ਦਾ, ਐਸੀਆਂ ਸਮੱਸਿਆਵਾਂ ਦਾ ਜਾਂ ਬਵਾਸੀਰਾਂ ਦਾ ਕਦੇ ਸਾਹਮਣਾ ਨਹੀਂ ਕਰਨਾ ਪੈਂਦਾ ਜੀ।
ਅੱਛਾ, ਤੇ ਫਿਰ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜਾ ਇਹ ਵੱਟਾ ਹੈਗਾ, ਇਹ ਪੱਥਰ ਹੈਗਾ, ਇਹ ਪੰਜਾਹ ਤੋਂ ਸੌ ਬੰਦੇ ਦੀ ਕਬਜ਼ ਤੋੜ ਸਕਦਾ, ਉਹ ਕਿਵੇਂ ਜੀ?
ਜੀ ਬਿਲਕੁਲ, ਉਹ ਆਪਾਂ ਦੱਸਦੇ ਹਾਂ ਵੀ ਕਿਵੇਂ ਤੋੜਦਾ, ਪਰ ਉਹਦੇ ਲਈ ਤੁਹਾਨੂੰ ਨਾਲ ਮਿਹਨਤ ਵੀ ਜਿਹੜੀ ਕਰਨੀ ਪਏਗੀ, ਜ਼ਰੂਰੀ ਹੈ। ਤੁਸੀਂ ਇਹ ਤੁਸੀਂ ਬਾਜ਼ਾਰੋਂ ਲੈਣਾ, ਕਿਸੇ ਵਧੀਆ ਪੰਸਾਰੀ ਦੀ ਦੁਕਾਨ ਤੋਂ ਲੈਣਾ, ਓਰੀਜਨਲ। ਇਹ ਡੁਪਲੀਕੇਟ 'ਚ ਵੀ ਆਉਂਦਾ ਅਤੇ ਓਰੀਜਨਲ ਓਰੀਜਨਲ ਸੰਖਮੂਨੀਆ ਲੈਣਾ ਤੁਸੀਂ, ਓਰੀਜਨਲ ਸੰਖਮੂਨੀਆ ਪੰਸਾਰੀ ਦੀ ਦੁਕਾਨ ਤੋਂ ਲੈ ਲਓ। ਤੁਸੀਂ ਇਹਨੂੰ ਜਦੋਂ ਰਗੜਨਾ ਤਾਂ ਰਗੜਦੇ ਟਾਈਮ ਕਦੇ ਵੀ ਤੁਹਾਡਾ ਪੱਖਾ ਨਹੀਂ ਚੱਲਦਾ ਹੋਣਾ ਚਾਹੀਦਾ। ਤੁਸੀਂ ਇਹਨੂੰ ਪੀਸ ਕੇ ਇੱਦਾਂ ਰਗੜਨਾ, ਕਿਉਂਕਿ ਰਗੜਦੇ ਰਗੜਦੇ ਇਹ ਨਾਲੋਂ ਨਾਲ ਨਹੀਂ ਪਾਣੀ ਛੱਡ ਦਿੰਦਾ ਜੇ ਇਹਦੀ ਹਵਾ ਇਹਨੂੰ ਨਮੀ ਵਾਲੀ ਜਗ੍ਹਾ 'ਤੇ ਤੁਸੀਂ ਇਹਨੂੰ ਪੀਸੋਗੇ।
ਇਹ ਕਰੂਗਾ ਕੀ?
ਤੁਸੀਂ ਇਹਨੂੰ ਪੀਸ ਕੇ ਕੀ ਕਰਨਾ ਜੀ, ਇੱਕ ਕਿੱਲੋ ਮੰਨ ਲਓ ਤੁਸੀਂ ਪੰਜ ਗ੍ਰਾਮ ਲੈ ਲਓ ਇਹਨੂੰ, ਪੰਜ ਗ੍ਰਾਮ ਇੱਕ ਕਿੱਲੋ ਗੁਲਕੰਦ ਦੇ ਵਿੱਚ ਪਾ ਲੈਣਾ ਅਤੇ ਰਾਤ ਨੂੰ ਸੌਣ ਲੱਗੇ ਇੱਕ ਚਮਚ ਗੁਲਕੰਦ ਦਾ ਗਰਮ ਦੁੱਧ ਨਾਲ ਜਾਂ ਗਰਮ ਪਾਣੀ ਨਾਲ ਖਾ ਲਓ, ਤਾਂ ਸਵੇਰੇ ਤੁਹਾਡਾ ਪੇਟ ਐਵੇਂ ਹੋ ਜਾਊਗਾ ਜਿਵੇਂ ਹੌਲਾ ਫੁੱਲ ਗੁਲਾਬ ਦਾ ਹੁੰਦਾ। ਜਿਹੜੇ ਲੋਕ ਕਹਿੰਦੇ ਨੇ ਵੀ ਸਾਡੀ ਕਬਜ਼ ਕਿਸੇ ਚੂਰਨ ਨਾਲ ਜਾਂ ਕਿਸੇ ਗੋਲੀਆਂ ਖਾਣ ਨਾਲ ਜਾਂ ਕਿਸੇ ਤੇਲ ਪੀਣ ਨਾਲ ਨਹੀਂ ਟੁੱਟਦੀ, ਤਾਂ ਇੱਕ ਵਾਰ ਸਿਰਫ ਇਹਦਾ ਅੱਧਾ ਚਮਚ ਰਾਤ ਨੂੰ ਖਾ ਕੇ ਦੇਖਣਾ, ਤਾਂ ਸਵੇਰੇ ਉੱਠ ਕੇ ਉਹ ਬੰਦਾ ਐਵੇਂ ਕਹੂਗਾ ਵੀ ਜਿਹੜਾ ਮੇਰਾ ਦਸ ਸਾਲ ਤੋਂ ਖਤਮ ਹੋਇਆ ਹੋਇਆ ਸੀ ਕੰਮ, ਮੇਰਾ ਜਿਉਣ ਨੂੰ ਜੀਅ ਨਹੀਂ ਸੀ ਕਰਦਾ, ਤਾਂ ਉਹ ਇੱਕ ਦਿਨ ਦੇ ਵਿੱਚ ਨਜ਼ਾਰਾ ਲਿਆ ਦੂਗਾ ਜੀ ਉਹ।
ਜੀ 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 ਜੀ। ਤੇ ਫਿਰ ਉਹ ਕੀ ਚੀਜ਼ ਰੱਖੀ ਹੈ ਜੀ ਡਾਕਟਰ ਸਾਹਿਬ?
ਇਹ ਜਿਨ੍ਹਾਂ ਨੂੰ ਨੋਰਮਲ ਕਬਜ਼ ਹੈ ਉਹਨਾਂ ਵਾਸਤੇ ਜਲਾਬਾ ਹਰੜ। ਇੱਕ ਤਾਂ ਨੋਰਮਲ ਜੰਗ ਹੈੜ ਹੁੰਦੀ ਹੈ, ਨੋਰਮਲ ਦੇਸੀ ਹੈੜ ਹੁੰਦੀ ਹੈ, ਇਹ ਜਲਾਬਾ ਹੈੜ ਹੈ। ਇਹਦੀ ਸ਼ੇਪ ਵੀ ਕਦੇ ਆਮ ਹਰ ਬੰਦੇ ਨੇ ਨਹੀਂ ਦੇਖੀ ਹੈਗੀ। ਜਲਾਬਾ ਹੜ ਹਰੜ ਪੀਸ ਕੇ ਸਿਰਫ ਦੋ ਚੁਟਕੀਆਂ ਰਾਤ ਨੂੰ ਗਰਮ ਪਾਣੀ ਨਾਲ ਲੈਣੀਆਂ ਨੇ, ਜਿਨ੍ਹਾਂ ਦਾ ਮੋਟਾਪਾ ਨਹੀਂ ਘਟਦਾ ਜਾਂ ਜਿਨ੍ਹਾਂ ਨੂੰ ਬਵਾਸੀਰ ਨਹੀਂ ਹਟਦੀ ਜਾਂ ਜਿਨ੍ਹਾਂ ਦਾ ਪੇਟ ਨਹੀਂ ਖੁੱਲ੍ਹਦਾ, ਤਾਂ ਬਹੁਤ ਆ। ਤੁਸੀਂ ਦੋ ਚੁਟਕੀਆਂ ਵਾਧੂ ਨੇ ਜੀ, ਜਿਹੜੇ ਤੁਸੀਂ ਚਮਚੇ ਭਰ ਭਰ ਕੇ ਚੂਰਨ ਦੇ ਖਾਂਦੇ ਹੋ ਉਹ ਲੈਣ ਦੀ ਲੋੜ ਨਹੀਂ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਔਰ ਇੰਨਾ ਘੈਂਟ ਨੁਸਖਾ ਦੇਣ ਵਾਸਤੇ।
ਜੀ ਸ਼ੁਕਰੀਆ, ਧੰਨਵਾਦ ਜੀ।
ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਕਿਹਾ ਕਿ ਦੇਖੋ ਇਹ ਜਿਹੜਾ ਵੱਟੀ ਰੂਪੀ ਔਸ਼ਧੀ ਹੈਗੀ ਹੈ, ਇਹਨੂੰ ਗੁਲਕੰਦ ਦੇ ਵਿੱਚ ਅਗਰ ਅਸੀਂ ਮਿਲਾ ਲਈਏ, ਇੱਕ ਕਿਲੋ ਗੁਲਕੰਦ ਦੇ ਵਿੱਚ ਪੰਜ ਗ੍ਰਾਮ ਇਹ ਮਿਲਾਉਣੀ ਹੈ, ਤਾਂ ਇਹ ਤੁਹਾਡਾ ਪੰਜਾਹ ਤੋਂ ਸੌ ਦਿਨ ਦੀ ਡੋਜ਼ ਹੈਗੀ ਹੈ ਜਿਹੜੀ ਉਹ ਤਿਆਰ ਅਸੀਂ ਕਰ ਸਕਦੇ ਹਾਂ। ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਜਲਾਬਾ ਹਰਡ ਹੈਗੀ ਆ, ਦੇਖੋ ਜਲਾਬਾ ਹਰਡ ਹੈਗੀ ਹੈ, ਇਹਦੇ ਨਾਲ ਵੀ ਜਿਹੜੀ ਕਬਜ਼ ਹੈਗੀ ਹੈ ਉਸ ਨੂੰ ਤੋੜਿਆ ਜਾ ਸਕਦਾ। ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ, ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਕਈ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।